ਤੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਜਿਹੜੀ ਅ, ਕੋਈ ਵੀ ਮਤਲਬ ਜੇ ਕੋਈ ਸ਼ੱਕੀ ਵਸਤੂ ਕਿਸੇ ਨੂੰ ਕੋਈ ਨਜ਼ਰ ਆਉਂਦੀ ਹੈ ਤਾਂ ਉਹਦੇ ਸੰਬੰਧ ਵਿੱਚ ਜਿਹੜੇ ਸੰਬੰਧਿਤ ਐਸ ਥਾਣੇ ਦੇ ਐਸਐਚਓ ਨੂੰ ਉਹ ਜਲਦ ਇਤਲਾਹ ਦੇਣ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਮੈਂ DSP Gursewak Singh, sub division Jalalabad, ਸਾਰੇ ਸ਼ਹਿਰ ਵਾਸੀਆਂ ਨੂੰ diwali ਦੀਆਂ, ਬੰਦੀ ਛੋੜ ਦਿਵਸ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਤੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਵੀ ਜਿਹੜੀ ਅ, ਕੋਈ ਵੀ ਮਤਲਬ ਜੇ ਕੋਈ ਸ਼ੱਕੀ ਵਸਤੂ ਕਿਸੇ ਨੂੰ ਕੋਈ ਨਜ਼ਰ ਆਉਂਦੀ ਹੈ ਤਾਂ ਉਹਦੇ ਸੰਬੰਧ ਵਿੱਚ ਜਿਹੜੇ ਸੰਬੰਧਿਤ ਐਸ ਥਾਣੇ ਦੇ ਐਸਐਚਓ ਨੂੰ ਉਹ ਜਲਦ ਇਤਲਾਹ ਦੇਣ ਤਾਂ ਕਿ ਕੋਈ ਅਣਸੁਖਾਵੀਂ ਘਟਨਾ ਤੋਂ ਬਚਿਆ ਜਾ ਸਕੇ। ਬਾਕੀ ਸ਼ਹਿਰ ਦੇ ਵਿੱਚ ਸਾਡੇ ਵੱਲੋਂ ਨਾਕੇ, ਗਸ਼ਤਾਂ ਲਗਾ ਕੇ ਜਿਹੜੀ ਪੂਰੀ ਮਤਲਬ ਤੇਜ਼ ਕੀਤੀ ਹੋਈ ਹੈ ਗਸ਼ਤ, ਤਾਂ ਕਿ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ। ਅ, ਸਾਡੇ ਵੱਲੋਂ ਸ਼- ਦੇਰ ਰਾਤ ਨਾਈਟ ਤੱਕ ਅ, ਨਾਕੇ ਵੀ ਲਾਏ ਹੋਏ ਆ ਤੇ ਗਸ਼ਤਾਂ ਵੀ ਕੀ- ਕੀਤੀਆਂ, ਨਾਈਟ ਪੈਟਰੋਲਿੰਗ।
ਸ਼ਹਿਰ ਵਾਸੀਆਂ ਨੂੰ ਸਰ ਕੀ ਕੀ ਕਰਨੀ ਚਾਹੀਦੀ?
ਸ਼ਹਿਰ ਵਾਸੀਆਂ ਨੂੰ ਇਹੀ ਹੈ ਵੀ ਜੇ ਕੋਈ ਮਤਲਬ ਤੁਹਾਨੂੰ ਅ, ਕੋਈ ਇਹੋ ਜਿਹੀ ਵਸਤੂ ਨਜ਼ਰ ਆਵੇ ਸ਼ੱਕੀ ਤਾਂ ਉਹਦੀ ਇਤਲਾਹ ਜਲਦ ਤੋਂ ਜਲਦ ਜਿਹੜੀ ਪੁਲਿਸ ਨੂੰ ਦਿੱਤੀ ਜਾਵੇ ਤਾਂ ਜੋ ਆਪਾਂ ਇਹੋ ਜਿਹੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ।
ਸਰ, ਕੋਈ ਨੰਬਰ ਜਾਰੀ ਕੀਤਾ ਜਿਵੇਂ ਜਨਤਾ ਨੂੰ ਕੋਈ ਚੀਜ਼ ਮਿਲ ਜਾਂਦੀ ਹੈ?
ਨੰਬਰ ਅ, ਨੰਬਰ ਐਸਐਚਓ ਕੰਟਰੋਲ ਰੂਮ ਦੇ ਹੈਗੇ ਨੇ, ਐਸਐਚਓ ਸੰਬੰਧਿਤ ਨੂੰ ਕਰ ਸਕਦੇ, ਮੈਨੂੰ ਕਰ ਦਿਓ, ਮੇਰੇ ਦਫ਼ਤਰ ਕਰ ਲਓ।